ਲਓ ਵੀ ਚੋਬਰੋ, ਸਤਿ ਸ੍ਰੀ ਅਕਾਲ ਆ ਤੇ welcome back to ਨਵੀਂ ਵੀਡੀਓ। ਤੇ ਬਾਈ ਗੱਲਬਾਤ ਹੈਗੀ ਇਦਾਂ, ਅੱਜ ਆਪਾਂ ਸ਼ਿਮਲਾ ਟੂਰ ਲਾਉਣ ਚੱਲੇ ਆ। ਸਵਾਰੀ ਹੈਗੀ ਆ ਦਿੱਲੀ ਤੋਂ ਤੇ ਗੱਡੀ ਉੱਥੋਂ ਤੁਰ ਪਈ ਹੋਈ ਆ, ਆਪਾਂ ਪਲਟੀ ਮਾਰਾਂਗੇ ਜੀਰਕਪੁਰ ਤੋਂ। ਮੈਂ ਕਿਹਾ ਦਿੱਲੀ ਕੀ ਉਧਰ ਜਾਣਾ, ਫੇਰ ਵਾਪਸ ਆਵਾਂਗੇ। ਉੱਥੋਂ ਗੱਡੀ ਲਵਾਤੀ ਆ, ਜੀਰਕਪੁਰ ਆਪਾਂ ਪਲਟੀ ਮਰਾਉਣੀ ਆ ਗੱਡੀ, ਮਤਲਬ ਜੀਰਕਪੁਰ ਤੋਂ ਆਪਾਂ ਪਿਕ ਕਰ ਲੈਣੀ ਆ ਸਵਾਰੀ। ਤੇ ਕੱਪੜੇ ਭਰਾਵਾ ਗਿੱਲੇ ਸੀਗੇ, ਤਾਂ ਕਰਕੇ ਇਦਾਂ ਹੀ ਚੱਕ ਲਿਆਂਦੇ। ਹੁਣ ਸੁੱਕ ਜਾਣੇ ਉੱਥੋਂ ਜੀਰਕਪੁਰ ਜਾਂਦੇ ਜਾਂਦੇ। ਇੱਕ ਦੋ ਹੋਰ ਕੰਮ ਆ ਤੇ ਨਿਰਮਲ ਭਾਈ ਹੁਣਾਂ ਨੂੰ ਚੱਕਣਾ ਵਾ, ਉਹਨਾਂ ਨੂੰ ਛੱਡਣਾ ਵਾ ਫਗਵਾੜੇ। ਫਗਵਾੜੇ ਉਹਨਾਂ ਨੇ ਆਪਣੀ ਟਰੈਵਲ ਚੱਕਣੀ ਆ। ਤੇ ਫਾਟਕ ਲੱਗਾ ਹੋਇਆ ਯਾਰ, ਫਾਟਕ ਬਹੁਤ ਦੁਖੀ ਕਰਦਾ ਜਦੋਂ ਅੱਗੇ ਲੇਟ ਹੁੰਦਾ ਬੰਦਾ ਜਦੋਂ। ਲਓ ਵੀ ਬਾਈ, ਭਾਈ ਹੁਣਾਂ ਦੇ ਘਰ ਪਹੁੰਚ ਗਿਆ ਤੇ ਜਲਦੀ ਜਲਦੀ ਪਿਕ ਕਰਕੇ ਡਰੋਪ ਕਰੀਏ ਜਲਦੀ ਜਲਦੀ ਭਾਈ ਹੁਣਾਂ ਨੂੰ ਪਹਿਲਾਂ। ਤੇ ਨਿਰਮਲ ਭਾਈ ਹੁਣਾਂ ਨੂੰ ਚੱਕ ਕੇ ਫਗਵਾੜੇ ਛੱਡ ਡਰੋਪ ਕਰਤਾ ਵਾ। ਇੱਥੋਂ ਚੱਕਣੀ ਆ ਗੱਡੀ ਤੇ ਇਹਨਾਂ ਨੇ ਜਾਣਾ ਫਿਲੌਰ ਤੱਕ। ਇਕੱਠੇ ਚੱਲਦੇ ਆ ਫਿਲੌਰ ਤੱਕ। ਮੈਂ ਕਿਹਾ ਚਾਹ ਪੀ ਕੇ ਚੱਲਦੇ ਰਸਤੇ 'ਚ। ਵੈਸੇ ਲੇਟ ਹੋ ਗਏ, ਕਹਿੰਦੇ ਨਹੀਂ ਪੀਣੀ, ਇਸ ਲਈ ਮੈਂ ਕਿਹਾ ਦੇਖਦੇ ਆ। ਗੱਡੀ ਨਿਕਲਣ ਲੱਗੀ ਆ। ਗੱਡੀ ਆਪਾਂ ਰੋਕੀ ਆ ਮਿਸ਼ਰਾ ਢਾਬੇ। ਭਾਜੀ ਹੁਣੀ ਚੱਲ ਗਏ ਆ ਫਿਲੌਰ ਵਾਲੀ ਸਾਈਡ ਤੇ ਮਾੜੀ ਘੁੱਟ ਕੇ ਚਾਹ ਪੀਣੀ ਆ ਯਾਰ, ਨਾਲੇ ਚਾਹ ਪੀ ਲਾਂਗੇ। ਤੇ ਇੱਥੇ ਹੀ ਆਪਣੀ ਗੱਡੀ ਦਾ ਹੋਇਆ ਸੀ ਐਕਸੀਡੈਂਟ ਆਹ ਸਾਹਮਣੇ। ਅੱਜ ਉਹੀ ਰੋਡ ਆ, ਉਹੀ ਗੱਡੀ ਆ, ਤੇ ਅੱਖਾਂ 'ਚ ਅੱਖਾਂ ਪਾ ਕੇ ਕਹਿ ਰਹੀਆਂ ਆ ਜਾ, ਫੇਰ ਆ ਗਈਆਂ ਰੋਡ ਨੂੰ। ਵਧੀਆ ਲੱਗੀ ਗੱਲ। ਚਾਹ ਪੀ ਲਈਏ। ਮਿਸ਼ਰਾ ਢਾਬਾ। ਇਹ ਨਿਰਮਲ ਭਾਈ ਹੁਣਾਂ ਨੇ ਸੁਜੈਸਟ ਹੀ ਕੀਤਾ ਸੀਗਾ ਮੈਨੂੰ। ਮੈਂ ਕਿਹਾ ਚੱਲ ਇੱਥੇ ਰੁਕਦੇ ਆਂ। ਮੌਸਮ ਸੁੱਖ ਨਾਲ ਲੱਗਾ ਹੋਇਆ ਵਾ, ਧੁੱਪ ਚੜ੍ਹੀ ਹੋਈ ਆ। ਟਾਈਮ 10 ਵਜੇ ਆ, 10, 10:30 ਹੋਏ ਆ। ਲੈ ਵੀ ਬਾਈ, ਚਾਹ ਚੂ ਪੀ ਕੇ ਫੇਰ ਤੋਂ ਸਵਾਰ ਹੋਣ ਲੱਗੇ ਗੱਡੀ 'ਚ। ਪਰ ਇਹ ਇੱਥੇ ਯਾਰ ਫਿੱਕੀ ਕਾ, ਜਿੰਨੇ ਨੇ ਫਿੱਕੀ ਪੀਣੀ ਉਹ ਨਾ ਆਵੇ ਬੰਦਾ। ਫਿੱਕੀ ਵਾਲਾ ਨੀਗਾ ਭਰਾਵਾ, ਬਣਾ ਕੇ ਨਹੀਂ ਦਿੱਤੀ। ਮਿੱਠੀ ਚਾਹ ਬਹੁਤ ਸਵਾਦ ਸੀ, ਇਹ 'ਚ ਕੋਈ ਸ਼ੱਕ ਨਹੀਂ। ਤੇ ਹੁਣ ਫਿਰ ਤੋਂ ਕੰਟੀਨਿਊ ਕਰਦੇ ਆਂ ਰਾਈਡ। ਸਵਾਰੀ ਆਪਣੀ ਬਾਹਰ ਰਸਤੇ 'ਚ ਪਹੁੰਚ ਗਈ। ਤੇ ਬਾਈ ਅਗਲਾ ਸਟਾਪ ਲਾਇਆ ਵਾ ਫਿਲੌਰ। ਮੈਂ ਕਿਹਾ ਘੁੱਟ ਕੇ ਡੀਜ਼ਲ ਪਵਾ ਲਈਏ। ਮਾੜਾ ਮੈਨੂੰ ਨੱਪ ਲੈਂਦੇ ਭਾਈ। ਫਿਲਹਾਲ ਦੀ ਘੜੀ ਬਾਈ 1100 ਰੁਪਏ ਦਾ ਪਾਇਆ ਤੇਲ। ਬਾਕੀ ਆਪਾਂ ਸਵਾਰੀ ਬਿਠਾਉਣ ਤੋਂ ਬਾਅਦ ਟੈਂਕੀ ਫੁੱਲ ਕਰਾਵਾਂਗੇ। ਤੇ ਆਹ ਫੇਮਸ ਦਰਗਾਹ ਵਾ ਫਿਲੌਰ ਦੀ, ਮਈਆ ਭਗਵਾਨ ਦਾ ਡੇਰਾ ਹੀ ਹੈ ਨਾ ਭਈਆ? ਇਹ ਬਹੁਤ ਲੋਕੀ ਆਉਂਦੇ ਬਾਈ ਇੱਥੋਂ ਦੂਰੋਂ ਦੂਰੋਂ ਸਾਡੇ ਏਰੀਏ 'ਚ। ਬਾਈ ਲੁਧਿਆਣਾ ਟੋਲ ਪਲਾਜ਼ਾ ਪਾਰ ਕਰਨ ਤੋਂ ਬਾਅਦ ਸਪੀਡ ਕੈਮਰੇ ਵਾਲੇ ਖੜੇ ਹੁੰਦੇ, ਬੜਾ ਧਿਆਨ ਨਾਲ 80 ਤੋਂ ਥੱਲੇ ਥੱਲੇ ਰੱਖਿਓ ਸਪੀਡ। ਬਾਈ ਲੁਧਿਆਣੇ ਲਗਭਗ ਪਹੁੰਚਣ ਵਾਲੇ ਹੀ ਆ।
ਲੈ ਵੀ ਬਾਈ, ਲੁਧਿਆਣੇ ਨਿਰਮਲ ਭਾਈ ਕੇ ਰਿਲੇਟਿਵ ਸੀਗੇ, ਉਹਨਾਂ ਨੂੰ ਡਰੋਪ ਕਰਨਾ ਸੀਗਾ। ਨਹੀਂ ਤਾਂ ਨਵੇਂ ਸ਼ਹਿਰ, ਨਹੀਂ ਤਾਂ ਸਾਨੂੰ ਮਤਲਬ ਜਲੰਧਰ ਸ਼ਹਿਰ ਵਾਲਿਆਂ ਨੂੰ ਨਵੇਂ ਸ਼ਹਿਰ ਵੱਲ ਦੀ ਲੰਘ ਜਾਈਦਾ। ਇੱਧਰ ਦੀ ਵੀ ਵੈਸੇ ਓਨਾ ਪੈਂਦਾ, ਪਰ ਟੋਲ ਜਿਹਾ ਆਉਂਦਾ ਨਾ ਜਿਹੜਾ, ਉਧਰ ਦੀ ਦੋ ਲਗਭਗ ਸੇਮ ਜਿਹਾ ਹੀ ਆ, ਪਰ ਜ਼ਿਆਦਾਤਰ ਉਧਰ ਦੀ ਨਿਕਲ ਜਾਈਦਾ, ਕਿਉਂਕਿ ਇੱਧਰ ਦੀ ਸਗੋਂ ਜ਼ਿਆਦਾ ਬ੍ਰੇਕਾਂ ਲੱਗਦੀਆਂ, ਸ਼ਹਿਰ ਵਿੱਚ ਦੀ ਲੰਘ ਕੇ ਜਾਣਾ ਪੈਂਦਾ। ਉਹ ਬਾਈਪਾਸ ਥਾਣੀ ਸਿੱਧਾ ਚੰਡੀਗੜ੍ਹ ਹੀ ਜਾ ਕੇ ਸਿੱਧਾ, ਮਤਲਬ ਰੋਡ ਟੋਪੋ ਟੌਪ ਬਣਿਆ ਹੋਇਆ। ਤੇ ਹੁਣ ਇੱਥੋਂ ਜਾਊਂਗਾ ਸਮਰਾਲੇ ਵੱਲ ਦੀ, ਸਮਰਾਲਾ ਚੌਂਕ ਤੋਂ ਸਮਰਾਲੇ ਵੱਲ ਨੂੰ ਮੁੜ ਜਾਣਾ ਵਾ। ਤੇ ਫੇਰ ਪਰ ਹੁਣ ਇੱਕ ਚੀਜ਼ ਉਹ ਰਹਿੰਦੀ ਆ, ਪੋਲਿਊਸ਼ਨ ਰਹਿੰਦਾ ਵਾ ਗੱਡੀ ਦਾ, ਉਹ ਵੀ ਕਰਵਾ ਲੈਣਾ ਹੁਣ ਨਾਲ ਹੀ। ਨਾਲ ਲੱਗਦੇ ਹੱਥ ਇੱਥੇ ਜਿਹੜੇ ਵੀ ਰੋਡ ਦਿਖੂਗਾ, ਰੋਡ ਤੇ ਦੁਕਾਨ ਦਿਖੀ, ਪਹਿਲ ਦੇ ਆਧਾਰ ਤੇ ਇਹ ਕੰਮ ਕਰਨਾ ਪੋਲਿਊਸ਼ਨ ਵਾਲਾ। ਤੇ ਉਧਰੋਂ ਸਵਾਰੀ ਆਪਣੀ ਪਹੁੰਚ ਗਈ ਆ, ਅੰਬਾਲੇ ਤੋਂ 50 ਕੁ ਕਿਲੋਮੀਟਰ ਪਿੱਛੇ ਆ, 50-60 ਕਿਲੋਮੀਟਰ। ਬਸ ਦੇਖਦੇ ਆ ਕੀ ਬਣਦਾ ਵਾ। ਮੈਂ ਕਿਹਾ ਇਹ ਵੀ ਜਾਂਦੇ ਜਾਂਦੇ ਕਰਾ ਲਈਏ, ਹੋਰ ਨਾ ਜਿੰਨੇ ਕਿੱਥੇ ਪੈਸੇ ਦੇਣੇ ਉਹ ਤੋਂ ਡਬਲ ਦੇਣੇ ਪੈ ਜਾਂਦੇ, ਕਿਉਂਕਿ ਆਪਾਂ ਕਾਣੇ ਹੋ ਜਾਂਦੇ ਆ ਨਾ। ਤੇ ਆਹ ਚੈੱਕ ਕਰੋ ਕਿੱਦਾਂ ਦੀ ਲੱਗਦੇ ਪਏ ਆ ਜਿਹੜਾ ਪੇਂਟ ਕਰਾਇਆ ਹੁਣ। ਗੱਡੀ ਧਵਾ ਕੇ ਗੱਡੀ ਦੇਖ ਲਓ ਕੀ ਹਾਲ ਹੋ ਗਿਆ, ਬਾਰਿਸ਼ਾਂ 'ਚ ਇਦਾਂ ਹੀ ਹੁੰਦਾ ਹੁੰਦੀ। ਲੈ ਵੀ ਬਾਈ, ਆਪਾਂ ਚੰਡੀਗੜ੍ਹ ਪਹੁੰਚ ਗਏ ਆ। ਤਾਂ ਹੈਗੀ ਆ ਫੇਮਸ ਬਿਲਡਿੰਗ ਚੰਡੀਗੜ੍ਹ ਦੀ ਤੇ ਹੋਮਲੈਂਡ। ਤੇ ਬਸ ਆਪਾਂ ਚੰਦ ਮਿੰਟਾਂ 'ਚ ਸਵਾਰੀ ਨੂੰ ਪਿਕ ਕਰ ਲੈਣਾ ਵਾ। ਉਹ ਪਹੁੰਚ ਗਏ ਹੋਏ ਆ ਜੀਰਕਪੁਰ। ਬਸ ਆਪਾਂ ਵੀ ਜਲਦੀ ਤੋਂ ਪਹਿਲਾਂ ਸਵਾਰੀ ਨੂੰ ਪਿਕ ਕਰਕੇ ਫਿਰ ਸ਼ਿਮਲੇ ਨੂੰ ਨਿਕਲਦੇ ਆਂ। ਬਾਕੀ ਜੁੜੇ ਰਹੋ। ਆਹ ਮੋਂਟੇਰੋ ਨਿਕਲੀ, ਇਦਾਂ ਦੀਆਂ ਗੱਡੀਆਂ ਬਥੇਰੀਆਂ ਚੰਡੀਗੜ੍ਹ 'ਚ, ਨਵੀਂ ਤੋਂ ਨਵੀਂ ਆਈਟਮ ਪੇਸ਼ ਹੁੰਦੀ ਇੱਥੇ, ਚੰਡੀਗੜ੍ਹ ਆ ਕਿਉਂਕਿ ਇਹ। ਬਸ ਇੰਨਾ ਵਾ ਯਾਰ, ਏਅਰਪੋਰਟ ਜਾਂਦੇ ਆ ਲਾਈਟਾਂ ਬਹੁਤ ਦੁਖੀ ਕਰਦੀਆਂ ਹੈ ਵੀ, ਇੱਕ ਇੱਕ ਡੇਢ ਡੇਢ ਮਿੰਟ ਦੀ ਵੇਟ ਵਾ, ਇਹ ਵੀ ਨਹੀਂ ਕਿ ਜਲਦੀ ਫ੍ਰੀ ਹੋ ਜਾਣਾ। ਤੇ ਬਸ ਲੱਗੇ ਹੋਏ ਆ ਜੀ ਜ਼ਿੰਦਗੀ ਨੂੰ ਧੱਕਾ ਲਾਉਣ। ਬਾਈ ਸਲਾਹ ਦਿੰਦਾ ਇੱਕ ਤੁਹਾਨੂੰ, ਲਾਈਟਾਂ 'ਚ ਗੱਡੀ ਸੈਂਟਰ 'ਚ ਹੀ ਰੱਖਿਓ। ਜੇ ਇੱਧਰਲੀ ਸਾਈਡ ਰੱਖੋਗੇ ਨਾ ਤਾਂ ਇਹ ਮਤਲਬ ਇਹ ਨਹੀਂ ਕਿ ਲਾਈਟਾਂ ਖੁੱਲੀਆਂ ਇੱਧਰ ਵੀ ਜਾਊਗੀ, ਇੱਧਰਲੀ ਲਾਈਨ ਲੁਕ ਜਾਂਦੀ ਆ, ਉਹ ਬਾਅਦ ਚੋਂ ਕਰਦੇ ਆ। ਮਤਲਬ ਯਾਰ ਕੁੱਲ ਮਿਲਾ ਕੇ ਇਦਾਂ ਵਾ ਕਿ ਲਾਈਟਾਂ ਤੇ ਗੱਡੀ ਮਤਲਬ ਸੈਂਟਰ 'ਚ ਰੱਖਿਓ ਗੱਡੀ। ਓਕੇ ਰਿਪੋਰਟ ਆ। ਤੇ ਲੋਕੇਸ਼ਨ ਹੈਗੀ ਆ, ਬਸ 9 ਕਿਲੋਮੀਟਰ ਰਹਿ ਗਈ ਸਵਾਰੀ, ਸਵਾਰੀ ਪਹੁੰਚ ਗਈ ਹੋਈ ਯਾਰ। ਨਾਲੇ ਬਾਈ ਤੁਸੀਂ ਇੱਕ ਚੀਜ਼ ਨੋਟ ਕਰਿਓ, ਚੰਡੀਗੜ੍ਹ ਸਾਰੀਆਂ ਗੱਡੀਆਂ ਦੀ ਸਪੀਡ 60, 50, 60, ਮਤਲਬ ਸਪੀਡ ਲਿਮਿਟ 'ਚ ਹੋਊਗਾ ਕੰਮ। ਮਤਲਬ ਡਰ ਹੋਵੇ ਤੇ ਦੇਖ ਲਓ ਸਾਰਾ ਕੁਝ ਕਰਦੀ ਆ ਜਾਂ ਅਗਲੇ ਕੱਟਦੇ ਆ ਚਲਾਨ, ਤੇ ਫਿਰ ਗੱਡੀਆਂ ਹੌਲੀਆਂ ਚੱਲਣੀਆਂ ਹੀ ਆ ਜਦੋਂ ਕੱਟਣੇ ਆ ਆਨਲਾਈਨ ਚਲਾਨ। ਬਾਈ ਹੁਣਾਂ ਨੇ ਧਵਾ ਧਵ ਕੱਟੀ ਜਾਂਦੇ ਹੋਣੇ ਚਲਾਨ।
ਲਓ ਵੀ ਬਾਈ, ਫਾਈਨਲੀ ਆਪਾਂ ਪਹੁੰਚ ਗਏ ਆ। ਮੇਰੇ ਹਿਸਾਬ ਨਾਲ ਆਹ ਖੜੀ ਗੱਡੀ। ਤੇ ਚੱਕਦੇ ਆ ਸਮਾਨ ਸਮੂਨ, ਫੇਰ ਕਰਦੇ ਆ ਰੈਡੀ ਕੰਮ। ਲੈ ਵੀ ਬਾਈ, ਫਾਈਨਲੀ ਸਵਾਰੀ ਦਾ ਸਮਾਨ ਸਮੂਨ ਹੀ ਪਿਕ ਕਰ ਲਿਆ। ਹਾਂਜੀ, ਕੁਛ ਨਹੀਂ, ਸਮਾਨ ਸਮੂਨ ਮੈਂ ਕਿਹਾ ਕਰ ਲਿਆ ਵਾ, ਪੈਸੇ ਦੇ ਕੇ ਤੇ ਤੋਰੀਏ। ਲਓ ਵੀ ਬਾਈ, ਪਹਾੜੀ ਏਰੀਆ ਦਿਖਣਾ ਸ਼ੁਰੂ ਹੋ ਗਿਆ ਵਾ ਤੇ ਹੋ ਸਕਦਾ 5-7 ਮਿੰਟ ਤੱਕ ਆਪਾਂ ਐਂਟਰ ਹੋ ਜਾਣਾ ਵਾ ਹਿਮਾਚਲ 'ਚ। ਫਿਲਹਾਲ ਹਜੇ ਪੰਜੌਰ ਵਾਲੀ ਸਾਈਡ ਆ, ਪੰਜੌਰ ਪਾਰ ਕੀਤਾ ਵਾ। ਹਜੇ ਪੰਜਾਬ 'ਚ ਹੀ ਆ ਵੈਸੇ, ਹਿਮਾਚਲ ਦਾ ਬਾਰਡਰ ਪਾਰ ਕਰਨਾ। ਕਰੋ ਚੈੱਕ ਫਸਟ ਲੁੱਕ ਮਾੜੀ ਹਿਮਾਚਲ ਦੀ। ਰੋਡ ਵੀ ਬਹੁਤ ਸੋਹਣਾ ਬਣਿਆ ਹੋਇਆ, ਵਧੀਆ ਵਾਈਬ ਆ। ਬਾਈ, ਹਜੇ ਆਪਾਂ ਹਿਮਾਚਲ ਐਂਟਰ ਨਹੀਂ ਹੋਏ ਤੇ ਆਹ ਸਾਰਾ ਏਰੀਆ ਪੰਜਾਬ ਦਾ ਹੀ ਆ। ਦੇਖ ਲਓ, ਪੰਜਾਬ ਵਿੱਚ ਵੀ ਪਹਾੜੀ ਏਰੀਆ ਹੈਗਾ ਵਾ। ਉਧਰ ਜਦੋਂ ਆਪਾਂ ਹੁਸ਼ਿਆਰਪੁਰੋਂ ਚੜ੍ਹਦੇ ਆ, ਉਹ ਵੀ 10-15 ਕਿਲੋਮੀਟਰ ਇੱਦਾਂ ਪਹਾੜੀ ਏਰੀਆ ਹੈਗਾ ਵਾ। ਮਤਲਬ ਪੰਜਾਬ ਦੇ ਵਿੱਚ ਵੀ ਪਹਾੜੀ ਏਰੀਆ ਹੈਗਾ ਵਾ, ਮੇਰੇ ਕਹਿਣ ਦਾ ਭਾਵ ਇਹ ਆ। ਬਈ ਟਾਈਮ ਹੋ ਗਿਆ ਵਾ 4 ਤੇ ਗੱਡੀ ਰੋਕੀ ਆ ਪੰਜਾਬੀ ਤੜਕੇ ਤੇ ਰੋਟੀ ਪਾਣੀ ਖਾਣ ਲਈ। ਸਵਾਰੀ ਨੂੰ ਭੁੱਖ ਲੱਗੀ ਹੋਈ ਸੀਗੀ ਤੇ ਮੈਂ ਵੀ ਭੁੱਖਾ ਵਾਂ ਸਵੇਰ ਦਾ। ਆਪਾਂ ਵੀ ਖਾ ਲਈਏ ਕੁਛ ਥੋੜਾ ਬਹੁਤੀ ਆਈਟਮ, ਪਰ ਉਹ ਤੋਂ ਪਹਿਲਾਂ ਮਾੜਾ ਗੱਡੀ ਦਾ ਤੇਲ ਪਾਣੀ ਜਿਹਾ ਚੈੱਕ ਕਰ ਲਈਏ, ਫੇਰ ਨਹੀਂ ਲੋੜ ਪੈਂਦੀ। ਇੱਕ ਵਾਰੀ ਨਾ, ਇੱਕ ਵਾਰੀ ਜਦੋਂ ਮਤਲਬ 100-200 ਕਿਲੋਮੀਟਰ ਗੱਡੀ ਰੂਟ ਕੱਢ ਜਾਂਦੀ ਆ, ਇੱਕ ਵਾਰੀ ਚੈੱਕ ਕਰਨਾ ਹੁੰਦਾ, ਫੇਰ ਨਹੀਂ ਕੋਈ ਪ੍ਰੋਬਲਮ, ਕਿਉਂਕਿ ਫੇਰ ਸਾਰਾ ਓਕੇ ਹੀ ਹੋਊਗਾ। ਮਾੜਾ ਕਰ ਲਈਏ। ਧਿਆਨ ਦਿਓ, ਜੇ ਪਾਣੀ ਚੈੱਕ ਕਰਨਾ ਵਾ ਨਾ, ਇੱਕ ਵਾਰ ਗਿੱਲੇ ਕੱਪੜੇ ਨਾਲ ਕਰਨਾ ਵਾ, ਕਿਉਂਕਿ ਕਈ ਵਾਰੀ ਨਾ ਪ੍ਰੈਸ਼ਰ ਨਾਲ ਨਿਕਲਦਾ ਹੁੰਦਾ ਤਾਂ ਪਾਣੀ ਐਵੇਂ ਮੂੰਹ ਸੜਵਾਉਂਗੇ। ਇਹਦਾ ਇਹ ਫਾਇਦਾ, ਕੱਪੜੇ ਨਾਲ ਕੱਢੀਦਾ ਹੁੰਦਾ ਹਮੇਸ਼ਾ ਜਦੋਂ ਗਰਮ ਗੱਡੀ ਦਾ, ਠੰਡੇ ਦਾ ਤਾਂ ਕੋਈ ਗੱਲ ਨਹੀਂ। ਦੇਖਿਓ, ਮਾੜੀ ਜਿਹੀ ਪ੍ਰੈਸ਼ਰ ਦਾ ਨਿਕਲੂਗਾ। ਆਹ ਦੇਖੋ। ਲੈ ਵੀ ਬਾਈ, ਪਹਾੜੀ ਏਰੀਏ ਦੀ ਮੈਗੀ ਬੜੇ ਟਾਈਮ ਬਾਅਦ ਖਾਧੀ, ਸਵਾਦ ਹੁੰਦੀ ਆ। ਨਾਲ ਐਕਸਟਰਾ ਮਿੱਠਾ ਚਾਹ। ਚਾਹ ਚੂ ਪੀ ਕੇ ਨਿਕਲਦੇ ਆ, ਟਾਈਮ ਹੋਇਆ ਪਿਆ ਪੂਰਾ ਪੂਰਾ ਹੀ ਆ। ਉਹ ਹਰਿਆਣਾ ਰੋਡਵੇਜ਼ ਜਾਂਦੀ। ਮੈਗੀ ਨਾਲ ਭੁੱਖ ਜਿਹੀ ਮਿਟੀ ਨਹੀਂ ਚੱਜ ਨਾਲ, ਤਾਂ ਕਰਕੇ ਆਹ ਲੈ ਲਏ ਆ ਦੋ ਕੁ, ਚਾਹ ਨਾਲ ਪੀਂਦੇ ਆ। ਲਓ ਵੀ ਬਾਈ, ਚਾਹ ਪਾਣੀ ਪੀਣ ਤੋਂ ਬਾਅਦ ਯਾਰ ਇੱਕ ਸੱਚ ਹਾਂ, ਇਹ ਰੋਡ ਤੇ ਆ ਡੰਗਰਾਂ ਤੋਂ ਮਾੜਾ ਧਿਆਨ ਰੱਖਿਓ, ਇਹ ਬਹੁਤ ਆਉਂਦੇ ਰਸਤੇ 'ਚ। ਉਹ ਇੱਕ ਉਹ ਖੜਾ, ਉਹ ਤਾਂ ਕਾਲੇ ਰੰਗ ਦਾ ਦਿਖਣਾ ਵੀ ਨਹੀਂ। ਤੇ ਚਾਹ ਪਾਣੀ ਪੀ ਲਿਆ ਵਾ ਤੇ ਹੁਣ ਫਿਰ ਤੋਂ ਰਾਈਡ ਕੰਟੀਨਿਊ ਕਰਨ ਲੱਗੇ ਆ। ਤੇ ਮੌਸਮ ਥੋੜਾ ਥੋੜਾ ਹਜੇ ਗਰਮੀ ਆ ਉਦਾਂ, ਪਰ ਐਦਾਂ ਦੀ ਨਹੀਂ ਗੀ ਕਿ ਪਸੀਨਾ ਆਵੇ। ਠੰਡੀ ਹਵਾ ਚੱਲਦੀ ਪਈ ਆ ਉੱਪਰ, ਜਿੱਦਾਂ ਜਿੱਦਾਂ ਉੱਪਰ ਜਾਈ ਜਾਵਾਂਗੇ, ਸ਼ਿਮਲੇ ਤੱਕ ਉੱਪਰ ਹੀ ਜਾਣਾ ਵਾ। ਉੱਪਰ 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 ਹੀ ਜਾਈ ਜਾਂਦਾ ਚੜ੍ਹਾਈਆਂ, ਉਤਰਾਈ ਉਤਰੂਈ ਹੈ ਨਹੀਂ ਕਿ ਕੋਈ, ਗੱਡੀ ਉੱਪਰ ਹੀ ਚੜ੍ਹਨੀ ਆ, ਰਾਟ ਪੈਂਦੇ ਆ ਗੱਡੀ ਦੇ ਪੂਰੇ। ਤੇ ਚਲੋ ਮਿਲਦੇ ਆ, ਗੱਡੀ ਦਾ ਸੈਲਫ ਮਾਰ ਕੇ ਨਿਕਲੀਏ।
ਬਾਈ ਚਾਹ ਚੂ ਪੀ ਕੇ ਨਿਕਲੇ ਸੀਗੇ, ਅੱਗੇ ਲੱਗਾ ਹੋਇਆ ਵਾ ਜਾਮ। ਸੋਲਨ 15 ਕੁ ਮਿੰਟ ਦਾ ਰਸਤਾ ਰਹਿ ਗਿਆ ਵਾ। ਆਹ ਦੇਖੋ, ਜਾਮ ਹੀ ਸ਼ੋਅ ਕਰਦਾ ਪਿਆ। ਲੈਂਡਸਲਾਈਡ ਨਹੀਂ ਹੋਈ ਹੋਣੀ ਭਾਈ, ਜੇ ਬਾਰਿਸ਼ ਬੁਰਿਸ਼ ਪੈਂਦੀ, ਪਤਾ ਨਹੀਂ ਕੀ ਚੱਕਰ, ਜਾਂ ਐਕਸੀਡੈਂਟ ਵਗੈਰਾ ਹੋਇਆ ਹੋਊਗਾ। ਬਾਕੀ ਬਾਬਾ ਸੁੱਖ ਰੱਖੇ। ਦੇਖੋ ਕਿੰਨਾ ਟਾਈਮ ਲੱਗਦਾ ਇੱਥੇ। ਲਓ ਵੀ ਬਾਈ, 5-7 ਮਿੰਟ ਤੱਕ ਆਪਾਂ ਨਿਕਲ ਆਏ ਆ। ਹਾਂ, ਜੰਗ ਵਿੱਚ ਚੱਲੇ ਆ। ਜ਼ਿਆਦਾ ਟਾਈਮ ਨਹੀਂ, ਲਗਭਗ 10 ਕੁ ਮਿੰਟ ਹੀ ਲੱਗੇ ਆ। ਉਹ ਲੈਂਡਸਲਾਈਡ ਵਗੈਰਾ ਹੋਈ ਸੀ, ਉਹਦੇ ਕਰਕੇ ਰੋਕੀ ਹੋਈ ਸੀ ਗੱਡੀਆਂ। ਇਹ ਵੀ ਬਾਈ ਇੱਕ ਵਾਰੀ ਤੇਲ ਪਵਾਇਆ, ਬਾਕੀ ਟੈਂਕੀ ਫੁੱਲ ਕੱਲ੍ਹ ਕਰਾਵਾਂਗੇ। ਇਹ ਵੀ ਕੋਈ ਚੱਕਰ ਕਹਾਣੀ ਹੁੰਦੀ ਆ। ਹਵਾ ਵਾਲਾ ਸਿਸਟਮ ਕਹਿੰਦੇ ਹੈ ਨਹੀਂਗਾ। ਮੌਸਮ ਚੈੱਕ ਕਰੋ, ਮਤਲਬ ਪੂਰਾ ਨੀਲਾ ਹੋਇਆ ਪਿਆ ਆਸਮਾਨ। ਵਾਈਬ ਘੈਂਟ ਆ, ਕਹਿਣ ਦਾ ਭਾਵ। ਤਾਂ ਬਾਈ ਆਪਾਂ ਸੋਲਨ ਪਹੁੰਚ ਗਏ ਆ। ਸੋਲਨ ਸਵਾਰੀ ਨੇ ਵਾਸ਼ਰੂਮ ਵਗੈਰਾ ਜਾਣਾ ਹੈਗਾ ਤੇ ਗੱਡੀ ਪੀਜ਼ਾ ਹੱਟ ਤੇ ਰੋਕੀ ਆ, KFC ਸਾਰਾ ਮਤਲਬ ਪੁਆਇੰਟ ਬਣਾਇਆ ਹੋਇਆ। ਅੱਛਾ, ਜੇ ਵਾਸ਼ਰੂਮ ਵਗੈਰਾ ਤੁਹਾਨੂੰ ਆਇਆ, ਉਹ ਇਹ ਕਿੱਦਾਂ ਦਾ ਮੋਟਰਸਾਈਕਲ? ਅੱਛਾ, ਮੈਂ ਗੱਲ ਕਰਦਾ ਸੀ, ਜੇ ਵਾਸ਼ਰੂਮ ਵਗੈਰਾ ਆਇਆ ਤੁਸੀਂ ਇੱਥੇ ਆ ਸਕਦੇ ਆ KFC, ਕਿਉਂਕਿ ਇਹਨਾਂ ਦੇ ਵਾਸ਼ਰੂਮ ਸਾਫ਼ ਹੋਣਗੇ, ਬਿਲਕੁਲ ਓਕੇ ਰਿਪੋਰਟ ਵਾਲੇ। ਤੇ ਬਸ ਹੁਣ ਅੱਗੇ ਸ਼ਾਇਦ ਉਹ ਬੱਦਲ ਆਉਂਦਾ ਪਿਆ ਵਾ ਤੇ ਮੀਂਹ ਦਾ ਜ਼ੋਰ ਪੈ ਸਕਦਾ ਵਾ, ਤੇ ਦੇਖਦੇ ਆ ਕੀ ਬਣਦਾ ਵਾ। ਤੇ ਬਾਈ ਮੈਂ ਤੁਹਾਨੂੰ ਦੱਸਦਾ ਹਿਮਾਚਲੀ ਫਿੱਟ ਕਿਉਂ ਰਹਿੰਦੇ ਆ। ਚੈੱਕ ਕਰੋ ਪੌੜੀਆਂ, ਇਹ ਉਹ ਉੱਪਰ ਤੱਕ ਆ। ਇਹ ਨਾਰਮਲ ਦਿਨਚਰਿਆ ਦੀ ਆ, ਮੰਨ ਲਓ ਉੱਪਰ ਥੱਲੇ ਬਾਜ਼ਾਰ ਵਗੈਰਾ ਜਾਣਾ ਤੇ ਸਪੈਸ਼ਲ ਨਹੀਂ ਕੋਈ ਹੈਗੀ ਚੀਜ਼ ਉੱਪਰ। ਉਹ ਦੇਖੋ ਸੜਕ, ਇਹ ਪੌੜੀਆਂ ਦੋ ਵਾਰੀ ਬੰਦਾ ਪਾਰ ਕਰ ਲਵੇ ਤਾਂ ਐਨ ਫਿੱਟ ਰਹੂਗਾ ਆਪਣੇ ਪੰਜਾਬ ਦਾ। ਇਹ ਵੀ ਬਾਈ ਛੱਲੀ ਖਾਣ ਲਈ ਰੁਕੇ ਆ, ਸਵਾਰੀ ਆਪਣਾ ਸਫ਼ਰ ਦਾ ਪੂਰਾ ਸਵਾਦ ਲੈ ਰਹੀ ਆ। ਸੋਲਨ ਤੋਂ ਨਿਕਲੇ ਹੀ ਸੀਗੇ ਹਜੇ ਤੇ ਭਾਈ ਹੁਣੀ ਕਹਿੰਦੇ ਛੱਲੀ ਖਾਣੀ ਆ, ਤਾਂ ਕਰਕੇ ਰੁਕੇ ਆ। ਛੱਲੀ ਛੁੱਲੀ ਖਾ ਕੇ ਫੇਰ ਨਿਕਲਦੇ ਆ। ਤੇ ਬਾਕੀ ਇੱਦਾਂ ਹੀ ਚੱਲਦਾ ਰਹਿੰਦਾ ਸਫ਼ਰ। ਕਹਿੰਦੇ ਹੁੰਦੇ ਮੰਜ਼ਿਲ ਤੋਂ ਜ਼ਿਆਦਾ ਨਜ਼ਾਰਾ ਸਫ਼ਰ ਦਾ ਵਾ, ਤੇ ਇਹ ਰਿਐਲਿਟੀ ਆ, ਮਜ਼ਾ ਆਉਂਦਾ ਸਫ਼ਰ ਦਾ। ਮੰਜ਼ਿਲ ਤੇ ਪਹੁੰਚ ਕੇ ਤਾਂ ਬੰਦਾ ਬੋਰ ਹੀ ਹੋ ਜਾਂਦਾ। ਮਤਲਬ ਮੇਰਾ ਇੱਦਾਂ ਦਾ ਸਿਸਟਮ ਆ ਕਿ ਗੱਡੀ ਚੱਲਦੀ ਰਹੇ, ਚਾਹੇ 24 ਘੰਟੇ ਚੱਲਦੀ ਰਹੇ, ਜਿੱਥੇ ਵੇਟ ਕਰਨੀ ਪੈ ਜਾਂਦੀ ਨਾ, ਉੱਥੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪਰ ਕੋਈ ਚੱਕਰ ਨਹੀਂ। ਆਹ ਵੀ ਬਾਈ ਮੌਸਮ ਚੈੱਕ ਕਰੋ ਮਾੜਾ, ਓਕੇ ਹੋਇਆ ਪਿਆ। ਸ਼ਿਮਲੇ ਬਸ ਪਹੁੰਚਣ ਵਾਲੇ ਆ, ਘੱਟੋ ਘੱਟ 20, 25, 25-30 ਕਿਲੋਮੀਟਰ ਰਹਿ ਗਿਆ ਤੇ ਮੀਂਹ ਸ਼ੁਰੂ ਹੋ ਗਿਆ ਵਾ ਮੇਰੇ ਹਿਸਾਬ ਨਾਲ। ਹੁਣ ਦੇਖੋ ਹਟਦਾ ਕਿ ਨਹੀਂ, ਕਈ ਵਾਰੀ ਰਾਤ ਰਾਤ ਪੈਂਦਾ ਰਹਿੰਦਾ ਮੀਂਹ, ਹਜੇ ਸ਼ੁਰੂ ਹੋਇਆ ਹੀ ਆ। ਬਾਕੀ ਦੇਖੋ ਕੀ ਬਣਦਾ ਅੱਗੇ। ਉਹ ਵੀ ਬਾਈ ਜੇ ਤੁਸੀਂ ਦਸੰਬਰ ਦਾ ਸਵਾਦ ਲੈਣਾ ਤੇ ਸ਼ਿਮਲੇ ਆ ਜਾਓ। ਮੌਸਮ ਚੈੱਕ ਕਰੋ, ਫੌਗ ਹੋਈ ਪਈ ਆ ਤੇ ਠੰਡੀ ਹਵਾ ਚੱਲਦੀ ਪਈ ਐਨ, ਉਹ ਚੈੱਕ ਕਰੋ। ਇੱਦਾਂ ਲੱਗਦਾ ਜਿੱਦਾਂ ਸਰਦੀਆਂ ਹੋ ਗਈਆਂ ਹੁੰਦੀਆਂ, ਮਤਲਬ ਪੂਰਾ ਚੇਂਜ ਹਿਸਾਬ ਕਿਤਾਬ ਸਾਰਾ ਹੀ। ਤੇ ਬਸ ਅਸੀਂ ਸ਼ਿਮਲੇ ਪਹੁੰਚਣ ਵਾਲੇ ਹੀ ਆ, ਥੋੜ੍ਹਾ ਟਾਈਮ ਹੀ ਰਹਿ ਗਿਆ।
ਲਓ ਵੀ ਬਾਈ, ਫਾਈਨਲੀ ਲੋਕੇਸ਼ਨ ਤੇ ਪਹੁੰਚ ਗਏ ਆ, ਜਿਹੜੀ ਜਗ੍ਹਾ ਤੇ ਪਹੁੰਚਣਾ ਸੀਗਾ। ਅੱਜ ਭਾਈ ਹੁਣੀ ਕਰਨਗੇ ਇੱਥੇ ਰੈਸਟ ਤੇ ਸਵੇਰੇ ਦੇਖਦੇ ਆ ਕਿੱਧਰ ਨੂੰ ਜਾਣਾ। ਸ਼ਿਮਲਾ ਇੱਥੋਂ ਹੈਗਾ ਵਾ, ਮਤਲਬ ਸ਼ਿਮਲੇ 'ਚ ਹੀ ਕਹਿ ਸਕਦੇ ਆ, ਹੈਗਾ ਵਾ 1 ਕਿਲੋ 2 ਕਿਲੋਮੀਟਰ। ਤੇ ਵਿਊ ਸਵੇਰੇ ਹੀ ਦਿਖੂਗਾ। ਫਿਲਹਾਲ ਦੀ ਘੜੀ ਇੱਥੋਂ ਚੈੱਕ ਕਰੋ ਮਾੜਾ, ਠੀਕ ਆ। ਆ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਹਾਂ, ਤੇ ਮਤਲਬ ਵੀਡੀਓ 'ਚ ਤਾਂ ਹੋਰ ਹਿਸਾਬ ਦਾ ਲੱਗਦਾ, ਪਰ ਰਿਐਲਿਟੀ ਵਿੱਚ ਬਹੁਤ ਓਕੇ ਰਿਪੋਰਟ ਵਾਈਬ ਆ। ਸਮਾਨ ਡ੍ਰੌਪ ਕਰਦੀ ਇਸ ਵਾਰੀ। ਹਾਂਜੀ, ਨਹੀਂ ਨਹੀਂ, ਆ ਇੱਕ ਆ ਬੈਗ ਆ। ਆ ਲਓ, ਆਹੀ ਦੋ ਬੈਗ ਆ ਬਸ। ਲੋ ਵੀ ਬਾਈ, ਰੋਟੀ ਪਾਣੀ ਖਾ ਲਿਆ ਵਾ ਤੇ ਕਾਫੀ ਥੱਲੇ ਸੀਗਾ ਇਹਨਾਂ ਦੀ ਰਸੋਈ, ਉਹ ਕਿੰਨੀ ਬੇਸਮੈਂਟ 'ਚ, ਕਿੰਨੀ ਉੱਪਰ ਆਉਣਾ ਪੈਂਦਾ, ਹੋਰ ਉੱਪਰ ਜਾਣਾ ਪੈਣਾ। ਇਦਾਂ ਹੀ ਬਣਿਆ ਹੁੰਦਾ ਹਿਮਾਚਲ 'ਚ, ਇਦਾਂ ਹੀ ਸਿਸਟਮ। ਬਾਈ ਕਈ ਵਾਰੀ ਰਾਤ ਨੂੰ ਗੱਡੀ 'ਚ ਭੁੱਖ ਜਿਹੀ ਲੱਗ ਜਾਂਦੀ, ਮੈਂ ਕਿਹਾ ਬਿਸਕੁਟ ਵਗੈਰਾ ਲੈ ਆਈਏ। ਚੱਕੋ, ਚੈੱਕ ਕਰੋ, ਬਿਸਕੁਟ ਲੈ ਲਿਆ, ਇੱਕ ਛੋਲਿਆਂ ਦਾ ਪੈਕਟ ਲਿਆ ਵਾ, ਕਿਉਂਕਿ ਸਵੇਰੇ ਚਾਹ ਨਾਲ ਖਾਣੇ ਹੁੰਦੇ ਆ।
ਕੱਚੀ ਘਾਟੀ ਯਾਰ, ਮੈਂ ਵੀ ਕੱਚੀ ਘਾਟੀ ਹੂੰ।
ਤੇ ਕੱਚੀ ਘਾਟੀ ਖੜਾ ਭਾਊ। ਬਸ ਹੁਣ ਸੌਣ ਦੀ ਤਿਆਰੀ ਆ। ਬਾਈ ਕਹਿੰਦਾ ਮੈਂ ਗੱਡੀ 'ਚ ਹੀ ਸੌਂ ਜਾਣਾ ਯਾਰ, ਪਤਾ ਕੀ ਚੱਕਰ ਆ, ਮੈਂ ਤੁਹਾਨੂੰ ਦੱਸਦਾ ਗੱਡੀ ਜਾ ਕੇ, ਉੱਥੇ ਜਾ ਕੇ ਦੱਸਦਾ, ਕੁਛ ਖਾ ਲਵਾਂ। ਬਾਈ ਬੂਟ ਜਰਾਬਾਂ ਲਾਹ ਕੇ ਆਪਾਂ ਵੀ ਸਿਵਲ ਵਰਦੀ 'ਚ ਆ ਗਏ ਆ। ਹੁਣ ਸੌਣ ਦਾ ਸਿਸਟਮ ਕੀ ਆ, ਭਾਈ ਹੁਣੀ ਕਹਿੰਦੇ ਅੰਦਰ ਆ ਜੀਂ, ਮਤਲਬ ਰੂਮ ਨਹੀਂਗਾ ਉੱਦਾਂ, ਕਹਿੰਦੇ ਥੱਲੇ ਗੱਦਾ ਵਗੈਰਾ ਵਿਛਾ ਦਾਂਗੇ। ਮੈਂ ਕਿਹਾ ਠੀਕ ਆ। ਤੇ ਵੈਸੇ ਤਾਂ ਗੱਡੀ ਵਿੱਚ ਵੀ ਮੈਂ ਕੰਬਲ ਵਗੈਰਾ ਲਿਆਂਦਾ ਹੋਇਆ ਸੀ, ਸੌਂ ਜਾਣਾ ਸੀ, ਟੈਨਸ਼ਨ ਵਾਲੀ ਗੱਲ ਨਹੀਂ ਕੋਈ, ਮਤਲਬ ਟੈਨਸ਼ਨ ਫਰੀ ਆ ਆਪਾਂ, ਜਿੱਥੇ ਮਰਜ਼ੀ ਨੀਂਦ ਆਉਣੀ, ਝੱਟ 5 ਮਿੰਟ ਸੌਣਾ ਹੁੰਦਾ ਹੀ ਆ, ਸੌਣਾ ਹੀ ਹੁੰਦਾ। ਤੇ ਬਾਕੀ ਮਤਲਬ ਹਿਮਾਚਲ ਹੁਣ ਇੱਦਾਂ ਦਾ ਹੀ ਸਿਸਟਮ ਹੋ ਗਿਆ ਵਾ, ਆਪਣਾ ਜੁਗਾੜ ਕਰਕੇ ਆਈਦਾ। ਤੇ ਹਾਂ, ਇੱਕ ਮੋਟੇ ਕੱਪੜਾ ਵੀ ਮੈਂ ਇੱਕ ਸੂਟ ਲੈ ਹੀ ਆਉਣਾ ਹੁੰਦਾ, ਕਿਉਂਕਿ ਰਾਤ ਨੂੰ ਵੀ ਕਈ ਵਾਰੀ ਠੰਡ ਹੋ ਜਾਂਦੀ ਆ, ਤੇ ਜੇ ਉੱਪਰ ਚਲੇ ਗਏ ਫੇਰ ਹੋਰ ਠੰਡ ਹੋ ਜਾਣੀ, ਤੇ ਜੇ ਮੀਂਹ ਪੈਣ ਲੱਗ ਪਿਆ ਫੇਰ ਤਾਂ ਓਕੇ ਹੋ ਜਾਣੀ, ਫੇਰ ਤਾਂ ਮਤਲਬ ਛਤਰੀ ਵੀ ਚਾਹੀਦੀ ਆ, ਪਰ ਮੈਂ ਚੇਤਾ ਭੁੱਲ ਗਿਆ। ਬਾਕੀ ਬਾਈ ਜੇ ਵੀਡੀਓ ਵਧੀਆ ਲੱਗੀ ਤੇ ਜਾਂਦੇ ਜਾਂਦੇ ਲਾਈਕ ਵਗੈਰਾ ਕਰ ਜਿਓ, ਚੈਨਲ ਨੂੰ ਫੋਲੋ ਕਰ ਲਓ, ਤਾਂ ਜੋ ਤੁਹਾਨੂੰ ਹੋਰ ਇਦਾਂ ਦੀ ਵੀਡੀਓ ਦੇਖਦੀਆਂ ਰਹਿਣ। ਬਾਕੀ ਸਤਿ ਸ੍ਰੀ ਅਕਾਲ ਆ ਬਾਈ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ। ਜਾਂਦੇ ਜਾਂਦੇ ਮੈਂ ਕਿਹਾ ਦੱਸਦਾ ਬਾਈ, ਹੋਟਲ ਵਿੱਚ ਹੀ ਡੇਰੇ ਲਾਏ ਆ ਫਿਰ ਹੋਮ। ਸਵੇਰ ਦਾ ਵਿਊ ਬਹੁਤ ਘੈਂਟ ਹੋਊਗਾ। ਬਸ ਓਕੇ ਆ।